ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਸੁੱਚਾ ਸਿੰਘ, ਬੀਬੀ ਕਰਤਾਰ ਕੌਰ ਗੁਰਮਤਿ ਸਿੱਖਿਆ ਕੇਂਦਰ ਮਿੱਠਾਪੁਰ ਜਲੰਧਰ ਵਿਖੇ ਜੋ ਹਫ਼ਤੇ ਵਿੱਚ 3 ਦਿਨ ਤਬਲੇ ਦੀ ਕਲਾਸ ਲੱਗਦੀ ਹੈ। ਸੋ ਤਬਲੇ ਦੀ ਕਲਾਸ ਇੱਕ ਦਿਨ ਲਾਈਵ ਕੀਤੀ ਜਾਂਦੀ ਹੈ। ਅੱਜ ਕਲਾਸ ਦੇ ਵਿੱਚ ਜਿੰਨੇ ਵੀ ਵਿਦਿਆਰਥੀ ਹਾਜ਼ਰ ਨੇ ਲਾਈਵ ਕਲਾਸ ਦੇ ਵਿੱਚ, ਕਲਾਸ ਸ਼ੁਰੂ ਕਰਨ ਤੋਂ ਪਹਿਲਾਂ ਫਤਿਹ ਨਾਲ ਸਾਂਝ ਪਾਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਕਲਾਸ ਦੇ ਵਿੱਚ ਆਪਾਂ ਜਿਹੜਾ ਆਪਣਾ ਕਾਇਦਾ ਚੱਲਦਾ ਪਿਆ ਸੀਗਾ, ਉਹਦਾ ਲਾਸਟ ਪਲਟਾ ਅੱਜ ਵਜਾਵਾਂਗੇ। ਕਾਇਦਾ ਸੀ ਧਾ ਤਰਿਗੜ ਧਾ ਗੇ ਨਾ ਧਿੰਨਾ ਗਿੰਨਾ ਧਾ ਗੇ ਤਿੰਨਾ ਕਿੰਨਾ, ਤਾ ਤਰਿਗੜ ਤਾ ਕਿੰਨਾ ਤਿੰਨਾ ਕਿੰਨਾ ਧਾ ਗੇ ਧਿੰਨਾ ਗਿੰਨਾ। ਉਹਦਾ ਛੇਵਾਂ ਪਲਟਾ ਹੈ ਜੋ ਅੱਜ ਆਪਾਂ ਵਜਾਵਾਂਗੇ ਤੇ ਭਵਨਪ੍ਰੀਤ ਸਿੰਘ ਉਹ ਛੇਵਾਂ ਪਲਟਾ ਅੱਜ ਬੱਚਿਆਂ ਨੂੰ ਵਜਾ ਕੇ ਸੁਣਾਉਣਗੇ ਤੇ ਸਾਰੇ ਬੱਚੇ ਫਿਰ ਹੌਲੀ ਹੌਲੀ ਰਿਪੀਟ ਕਰਨਗੇ। ਤੇ ਜਿਹੜੇ ਛੋਟੇ ਬੱਚੇ ਆਪਣੇ ਨਾਲ ਅੱਜ ਬੈਠੇ ਆ, ਇਹਨਾਂ ਨੇ ਬਹੁਤ ਅੱਛੀ ਮਿਹਨਤ ਕੀਤੀ ਤੇ ਹੁਣ ਅੱਜ ਇਹ ਆਪਾਂ ਨੂੰ ਕਹਿਰਵਾ ਵਜਾ ਕੇ, ਬੈਠਵਾਂ ਕਹਿਰਵਾ, ਜਿਹਨੂੰ ਆਪਾਂ ਵਿਲੰਬਿਤ ਕਹਿਰਵਾ ਵੀ ਕਹਿ ਦਿੰਦੇ ਆ, ਉਹ ਸੁਣਾਉਣਗੇ। ਤੇ ਪਹਿਲੇ ਆਪਾਂ ਪਲਟਾ ਵਜਾਵਾਂਗੇ ਛੇਵਾਂ, ਤੋਂ ਪਵਨਪ੍ਰੀਤ ਸਿੰਘ ਅੱਜ ਕਰਨਗੇ ਸ਼ੁਰੂ। ਚਲੋ ਜੀ। ਕਿੰਨਾ ਧਾਗੇ ਕਿੰਨਾ ਕਿੰਨਾ। ਹੁਣ ਇਹ ਪਲਟਾ ਬੋਲ ਕੇ ਸੁਣਾਉਣਗੇ।
ਧਾ ਤਰਿਗਟ ਧਿੰਨਾ ਗੇ ਤਰਿਗਟ ਧਿੰਨਾ ਗੇ ਧਿੰਨਾ ਗੇ ਧਿੰਨਾ, ਧਾ ਤਰਿਗਟ ਧਿੰਨਾ ਗੇ ਧਿੰਨਾ ਗਿੰਨਾ, ਧਾ ਗੇ ਤਿੰਨਾ ਕਿੰਨਾ, ਤਾ ਤਰਿਗਟ ਤਿੰਨਾ ਕੇ ਤਿੰਨਾ, ਤਾ ਤਰਿਗਟ ਤਿੰਨਾ ਕੇ ਤਾ ਤਰਿਗਟ ਤਿੰਨਾ ਕੇ ਤਿਰਗਟ ਤਿੰਨਾ ਕੇ ਤਿੰਨਾ ਕ ਤਿੰਨਾ, ਧਾ ਤਰਿਗਟ ਧਿੰਨਾ ਗੇ ਧਿੰਨਾ ਗਿੰਨਾ, ਧਾ ਗੇ ਧਿੰਨਾ ਗਿੰਨਾ, ਧਾ ਤਰਿਗਟ ਧਿੰਨਾ ਗੇ ਤਿਰਗਟ ਧਿੰਨਾ ਗੇ ਧਿੰਨਾ ਗੇ ਧਿੰਨਾ, ਧਾ ਤਰਿਗਟ ਧਿੰਨਾ ਗੇ ਧਿੰਨਾ ਗਿੰਨਾ, ਧਾ ਗੇ ਤਿੰਨਾ ਕਿੰਨਾ, ਤਾ ਤਰਿਗਟ ਤਿੰਨਾ ਕੇ ਤਿਰਗਟ ਤਿੰਨਾ ਕੇ ਤਿੰਨਾ ਕੇ ਤਿੰਨਾ, ਧਾ ਤਰਿਗਟ ਧਿੰਨਾ ਗੇ ਧਿੰਨਾ ਗਿੰਨਾ, ਧਾ ਗੇ ਧਿੰਨਾ ਗਿੰਨਾ।
ਹੁਣ ਇਹ ਪਲਟਾ ਆਪਣੇ ਹਰਪ੍ਰੀਤ ਸਿੰਘ ਕੁਝ ਵਜਾਉਣਗੇ, ਨਾਲੇ ਸੁਣਾਉਣਗੇ। ਚਲੋ, ਤੁਸੀਂ ਇਹਨਾਂ ਦੇ ਪਿੱਛੇ ਰਿਪੀਟ ਕਰਿਓ, ਬਿਲਕੁਲ ਸਲੋ।
ਧਾ ਧਾ ਤਿਟ ਕਿਟ ਧਿੰਨਾ ਗੇ ਧਿੰਨਾ ਗ ਧਿੰਨਾ ਗੇ ਧਾ ਤਿਟ ਕਿਟ ਧਿੰਨਾ ਗੇ ਧਿੰਨਾ ਗਿੰਨਾ ਧਾ ਗੇ ਤਿੰਨਾ ਕਿੰਨਾ। ਤਾ ਤ੍ਰਿਕਟ ਤਿੰਨਾ ਕੇ ਤਿਰਕਟ ਤਿੰਨਾ ਕੇ ਤਿੰਨਾ ਕੇ ਤਿੰਨਾ। ਤਾ ਟਿਕਟ ਤਿੰਨਾ ਕੇ ਤਿਰਕਟ ਤਿੰਨਾ ਕੇ ਤਿੰਨਾ ਕੇ ਤਿੰਨਾ। ਧਾ ਟਿਕਟ ਦਿਨਾ ਗੇ ਦਿਨਾ ਗਿੰਨਾ ਧਾ ਗੇ ਦਿਨਾ ਗਿੰਨਾ। ਧਾ ਟਿਕਟ ਦਿਨਾ ਗੇ ਟਿਕਟ ਦਿਨਾ ਗੇ ਦਿਨਾ ਗੇ ਟਿਕਟ ਦਿਨਾ ਗੇ ਦਿਨਾ। ਵਜਾਓ। ਦਿਨਾ ਗ ਦਿਨਾ ਗਿੰਨਾ ਦਾ ਗੇ ਤਿੰਨਾ। ਤਤ ਟਿਕਟ ਤਿੰਨਾ ਕ ਟਿਕਟ ਤਿੰਨਾ ਕ ਤਿੰਨਾ ਕ ਤਿੰਨਾ। ਧਾਤ ਟਿਕਟ ਦਿਨਾ ਗ ਦਿਨਾ ਧਾ ਗੇ ਤਿੰਨਾ ਗਿੰਨਾ। ਧਾਤ ਟਿਕਟ ਤਿੰਨਾ ਕ ਟਿਕਟ ਤਿੰਨਾ ਗ ਦਿਨਾ ਗ ਧਾਤ ਟਿਕਟ ਤਿੰਨਾ ਗ ਦਿਨਾ ਗਿੰਨਾ ਧਾ ਗੇ ਤਿੰਨਾ ਕਿੰਨਾ। ਤਾ ਟਿਕਟ ਤਿੰਨਾ ਕ ਟਿਕਟ ਤਿੰਨਾ ਕ ਤਿੰਨਾ ਧਾਤ ਟਿਕਟ ਤਿੰਨਾ ਗ ਤਿੰਨਾ ਗਿੰਨਾ ਧਾ ਗੇ ਤਿੰਨਾ ਕਿੰਨਾ ਤਿੰਨਾ ਗ। ਹਾਂਜੀ। ਦਿਨਾ ਗ ਦਿਨਾ ਗਿੰਨਾ ਧਾ ਗੇ ਤਿੰਨਾ ਕਿੰਨਾ। ਇਹ ਸੀ ਆਪਣਾ ਛੇਵਾਂ ਪਲਟਾ। ਤੇ ਹੁਣ ਜਿਹੜੇ ਛੋਟੇ ਬੱਚੇ ਬੈਠੇ ਨੇ ਅੱਜ ਨਾਲ, ਇਹ ਆਪਾਂ ਨੂੰ ਬੈਠਵਾਂ ਕਹਿਰਵਾ ਵਜਾ ਕੇ ਸੁਣਾਉਣਗੇ। ਤੋ ਬਿਲਕੁਲ ਸਲੋ ਤੇ ਆਪਣੇ ਬੋਲ ਕਿਸੇ ਨੇ ਗਲਤ ਨਹੀਂ ਵਜਾਉਣਾ, ਹੌਲੀ ਹੌਲੀ। ਤੋ ਇਸ ਦਾ ਨਿਕਾਸ, ਇਸ ਦੇ ਬੋਲ ਹਨ ਜੀ: ਧਾ ਤਿਟ ਤਿੰਨ ਤਿੰਨ ਤਾ ਤਿਟ ਧਿਨ ਧਿਨ, ਧਾ ਤਿਟ ਤਿੰਨ ਤਿੰਨ ਤਾ ਤਿਟ ਧਿਨ ਧਿਨ। ਆਓ ਦੇਖਦੇ ਹਾਂ ਇਹਦਾ ਨਿਕਾਸ ਕਿੱਦਾਂ ਹੈ। ਧਾ ਤਿਟ ਤਿੰਨ ਤਿੰਨ ਤਾ ਤਿਟ ਧਿਨ ਧਿਨ, ਧਾ ਤਿਟ ਤਿੰਨ ਤਿੰਨ ਤਾ ਤਿਟ ਧਿਨ ਧਿਨ, ਧਾ ਤਿਟ ਤਿੰਨ ਤਿੰਨ ਤਿਟ ਧਿਨ ਧਿਨ, ਧਾ ਤਿਟ ਤਿੰਨ ਤਿੰਨ ਤਾ ਤਿਟ ਧਿਨ ਧਿਨ, ਧਾ ਤਿਟ ਤਿੰਨ ਤਿੰਨ ਤਾ ਪਵਨਪ੍ਰੀਤ ਸਿੰਘ ਦਾ ਟਿੱਟ ਤਿੰਨ ਤਿੰਨ ਤਾ ਟਿੱਟ ਦਿਨ ਤਾ ਟਿੱਟ ਤਿੰਨ ਤਿੰਨ ਤਾ ਟਿੱਟ ਦਿਨ ਦਿਨ। ਤੇਜ਼ ਨਹੀਂ ਕਰਨਾ। ਤਾ ਟਿੱਟ ਦਿਨ ਦਿਨ ਧਾ ਟਿੱਟ ਤਿੰਨ ਤਿੰਨ ਤਾ ਟਿੱਟ ਟਿੱਟ ਤਿੰਨ ਤਿੰਨ ਤਾ ਟਿੱਟ ਦਿਨ ਦਿਨ ਟਿੱਟ ਤਿੰਨ ਤਿੰਨ ਤਾ ਟਿੱਟ ਦਿਨ ਦਿਨ। ਆਪਣੇ ਇਸ ਅੰਗਦਵੀਰ ਸਿੰਘ, ਸੰਦੀਪ ਸਿੰਘ ਤੇ ਆਪਣੇ ਭਵਨਪ੍ਰੀਤ ਸਿੰਘ, ਬਹੁਤ ਅੱਛਾ ਇਹਨਾਂ ਦਾ ਜੋ ਰਿਆਜ਼ ਕਰ ਰਹੇ ਆ ਤੇ ਬਹੁਤ ਅੱਛੀ ਤਲੀਮ ਜੋ ਇਹ ਲੈ ਰਹੇ ਆ। ਤੇ ਹੁਣ ਆਪਾਂ ਆਪਣੇ ਜਿਹੜੇ ਬੱਚੇ ਉੱਧਰ ਬੈਠਾ ਉਹਨੂੰ ਤਬਲੇ 'ਤੇ ਬੁਲਾਵਾਂਗੇ, ਇਹੀ ਕਹਿਰਵਾ ਉਹ ਬੱਚਾ ਸੁਣਾਏਗਾ। ਤੂੰ ਵੀ ਆ ਜਾ। ਇੱਧਰ ਆ ਇੱਥੇ। ਇਹ ਸਾਰੇ ਬੱਚੇ ਜਿਹੜੇ ਨਵੇਂ ਹੈ, ਬਹੁਤ ਅੱਛੀ ਮਿਹਨਤ ਕਰ ਰਹੇ ਆ ਤੇ ਬਹੁਤ ਅੱਛਾ ਵਜਾ ਰਹੇ ਆ। ਹਾਂਜੀ।
ਇਸੇ ਦੇ ਨਾਲ ਹੀ ਅੱਜ ਦੀ ਕਲਾਸ ਸਮਾਪਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।